ਬੁੱਧੂ ਬਾਬਾ ਅੱਜ ਸਾਡੇ ਨਾਲ ਕਹਿੰਦੇ ਆਇਆ ਗੰਗਾ ਨਗਰ। ਮਾਮਾ ਆਇਆ ਹੈਗਾ ਨਛੱਤਰ ਰਾਮਗੜ੍ਹ ਸਰਦਾਰਾਂ ਵਾਲਾ। ਬੁੱਧੂ ਬਾਬਾ ਕਹਿੰਦਾ, ਮੈਂ ਕਹਿੰਦਾ ਇੱਧਰਲਾ ਏਰੀਆ ਨਹੀਂ ਦੇਖਿਆ ਕਦੇ, ਬਰਨਾਲਾ ਨਹੀਂ ਟੱਪਿਆ, ਮੈਨੂੰ ਘੁਮਾ ਕੇ ਲਿਆਓ। ਰਾਤ ਫਿਰ ਇਹਨੂੰ ਦਿਖਾਇਆ ਭੁੱਚੋ, ਰਾਮਪੁਰਾ, ਬਰਨਾਲਾ, ਬਠਿੰਡਾ, ਗਿੱਦੜਬਾਹਾ, ਮਲੋਟ, ਸੀਤੋ ਗੁੰਨੋ ਤੇ ਹੁਣ ਅਸੀਂ ਬੈਠੇ ਹਾਂ ਮਟੀਲੀ ਬਾਰਡਰ ਤੇ। ਇੱਥੇ ਆਪਾਂ ਲੈ ਕੇ ਆਉਂਦੇ ਹਾਂ ਮਖਿਆਲ ਦੀ ਮੱਖੀ। ਮੱਖੀ ਦੇ ਫਾਰਮ ਬਾਹਰ ਲੱਗੇ ਹੋਏ। ਇਹ ਕੀਨੂਆਂ ਦਾ ਬਾਗ ਹੈ ਜੀ।
ਕੌਣ ਹੈਗਾ? ਭੈਣ ਦਾ, ਇਹ ਨਹੀਂ ਚੀਜ਼ ਛੱਡਦੇ। ਸਮਾਨ ਸਾਡਾ ਬਹੁਤ ਖਾਂਦਾ। ਤੇ ਬੇਗੌਰੀ ਜੀ ਕਰ ਲੈਂਦੇ ਨੇ, ਜਿੱਥੇ ਚੀਜ਼ ਸਿੱਟਤੀ, ਸਿੱਟਤੀ। ਰੋਕ ਲਈ। ਨੰਦੂ, ਆ ਘਰੇ ਗੱਲ ਕਰ ਲਈ। ਤੇਰੇ ਵਾਲੇ ਤੇ ਨਹੀਂ ਆਇਆ?
ਇੱਧਰ ਨੂੰ ਮਾਰੀ। ਧੱਕੇ ਰਹਿ ਜਾਂਦੇ ਨੇ, ਜਿਹੜੀ ਬੱਤੀ ਹੁੰਦੀ ਹੈ, ਇਹ ਫੜ ਲੈਂਦੇ ਨੇ, ਆਹ ਕੰਮ ਚੱਲਦਾ। ਗਊ ਹੀ ਗਊ ਆ ਉਹ ਹੁਣ।
ਇਹ ਬੱਗ ਨੇ ਗਊਆਂ ਦੇ ਆਹ।
ਇੱਕ ਬੱਗੀ ਆ ਬਈ, ਆ ਜਾਂਦੀ ਹੈ।
ਲਓ ਜੀ, ਮਟੀਲੀ ਤੋਂ ਕਰ ਲਈ ਵਾਪਸੀ, ਕਹਿੰਦੇ ਬੁੱਧੂ ਬਾਬਾ ਤੇ ਮਾਮਾ। ਆਹ ਥੋੜ੍ਹਾ ਜਿਹਾ ਟੋਟਾ ਰਹਿ ਗਿਆ, ਬਾਕੀ ਸਾਰੇ ਹੀ ਬਣ ਗਏ।
ਹਾਂ। ਓਏ ਭਾਈ ਗੰਨੋ। ਗੰਨੋ ਸੀਤੋ?
ਸੀਤੋ ਗੰਨੋ ਆ, ਗੰਨੋ।
ਸੀਤੋ ਬੰਨੋ।
ਬਹੁਤ ਤਗੜਾ ਰੋਡ ਬਣਿਆ ਉਹ ਅਬੋਹਰ ਨੂੰ।
ਕਿੱਥੇ ਨੂੰ ਜਾਂਦਾ ਹੈ?
ਇੱਧਰ ਅਬੋਹਰ ਆ, ਇੱਧਰ ਜਾਂਦਾ ਹੈ ਡੱਬਵਾਲੀ।
ਡੱਬਵਾਲੀ।
ਬਹੁਤ ਤਗੜਾ ਰੋਡ ਆ, ਬਣ ਕੇ ਨਿਕਲਿਆ।
ਆਹ ਗੱਡੀ ਰਾਤ ਦੀ ਖੜ੍ਹੀ ਹੈ ਇੱਥੇ। ਇਹ ਹੈਗਾ ਜੀ ਮਲੋਟ, ਗੁਰੂ ਨਾਨਕ ਦੇਵ ਜੀ ਚੌਕ ਮਲੋਟ। ਇੱਥੇ ਲੱਗਦੀ ਹੈ ਟਰੈਕਟਰਾਂ ਦੀ ਮੰਡੀ ਮਲੋਟ। ਇੱਥੇ ਸ਼ਿਕਾਰੀ ਫਿਲਮ ਦੀ ਸ਼ੂਟਿੰਗ ਹੋਈ ਸੀ। ਬਾਬਾ ਕਹਿੰਦੇ ਬਠਿੰਡੇ ਫਿਰਦਾ। ਨਿਕਲੀਏ, ਬਾਦਲ ਦੇ ਪਿੰਡ ਨੂੰ ਜਾਂਦਾ ਆਹ।
ਕਹਿੰਦਾ ਦੋ ਕਾਰ ਉਹਦੇ ਨਾਲ।
ਢੀਲਾ ਕੋਲ। ਆਹ ਤਾਂ ਕਿਆ
2:30 ਵਜੇ ਤੈਨੂੰ
ਆ ਗਿਆ ਥਰਮਲ ਪਲਾਂਟ ਬਠਿੰਡੇ ਵਾਲਾ।
ਬਠਿੰਡੇ ਵਾਲਾ।
ਆ ਬਠਿੰਡੇ ਵਾਲਾ।
ਆਹ ਚਿਮਨੀਆਂ ਨਹੀਂ ਢਹੀਆਂ, ਬਾਕੀ ਤਾਂ ਲੈ ਕੇ ਸਾਰਾ ਕੁਝ।
ਆਹੋ, ਹੁਣ ਤਾਂ ਬੰਦ। ਅੱਜ ਬੁੱਧੂ ਬਾਬਾ ਫਿਰਦਾ ਗਾ, ਕਿੱਥੇ ਫਿਰਦਾ? ਬਠਿੰਡੇ ਥਰਮਲ ਪਲਾਂਟ ਕੋਲ। ਮੈਂ ਕਹਿੰਦਾ ਜੀ।
ਆ ਗਿਆ, ਪਹੁੰਚ ਗਿਆ ਮਾਤਾ। ਜੱਕਦੇ ਫਿਰ।
ਚੱਲ ਧਰ ਦੇ ਤੂੰ ਇਹਨੂੰ ਹੁਣ, ਫੇਰ ਦੇਖੀ ਜਾਊ।